ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੱਲੋਂ ਮੇਰੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਜੀ Thread creation ਤੋਂ। ਹਾਂਜੀ, ਅੱਜ ਨਾ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਵਿਖਾ ਰਹੇ ਹੈਗੇ, ਜੋ ਕਿ ਬਹੁਤ ਹੀ ਸੋਹਣੇ ਸੂਟ ਬਣੇ ਹੋਏ ਨੇਗੇ। ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਰੈਡੀ ਕਰਕੇ ਦੇ ਰਹੇ ਹੈਗੇ। ਬਾਕੀ ਜੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜ਼ਰੂਰ, ਹੈ ਨਾ, ਫੋਲੋ ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਣਾ ਨਵਾਂ ਕੰਮ ਹੈਗਾ, ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ। ਬਾਕੀ ਤੁਹਾਨੂੰ ਸੂਟਾਂ ਦੇ ਮਾਮਲੇ ਵਿੱਚ ਪ੍ਰਾਈਜ਼ ਬਿਲਕੁਲ ਜੈਨੂਅਨ ਹੋਊਗਾ, ਇਹ ਨਹੀਂ ਹੈਗਾ ਵੀ ਆਪਾਂ ਇੱਕ ਤਰ੍ਹਾਂ ਦੀ ਲੁੱਟ ਮਚਾਵਾਂਗੇ। ਬਿਲਕੁਲ ਜੈਨੂਅਨ ਜਿਹੇ ਪ੍ਰਾਈਜ਼ ਦੇ ਵਿੱਚ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ, ਕਿਉਂਕਿ ਆਪਣਾ ਖੁਦ ਦਾ ਕੰਮ, ਆਪਣੇ ਖੁਦ ਦੇ ਕਾਰੀਗਰ ਨੇਗੇ, ਖੁਦ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ। Hand work, painting, block painting, ਕੁਛ ਵੀ ਕਰਵਾਉਣਾ ਤੁਸੀਂ, ਮਸ਼ੀਨ ਵਰਕ ਵਗੈਰਾ ਸਾਰਾ ਕੁਛ ਆਪਣੇ ਕੋਲੇ ਅਵੇਲੇਬਲ ਹੈਗਾ। ਤੇ ਚਲੋ ਜੀ ਆਪਾਂ ਵੇਖਦੇ ਹਾਂ ਹੁਣ ਸੋਹਣੇ ਸੋਹਣੇ ਸੂਟ। ਵੇਖੋ ਜੀ, ਜਿਵੇਂ ਆਹ ਵਾਲਾ ਸੂਟ ਹੈਗਾ ਨਾ, ਇਹ ਵਾਲਾ ਸੂਟ ਨਾ ਜਿਹੜਾ ਹੈਗਾ ਗਾ, ਇਹ ਹੈਗਾ ਗਾ ਜਾਰਜਟ ਫੈਬਰਿਕ ਦੇ ਉੱਪਰ ਬਣਿਆ ਹੋਇਆ। ਇਹ ਹੈਗਾ ਜਾਰਜਟ ਦਾ ਗ੍ਰੇ ਕਲਰ ਦਾ ਸੂਟ ਹੈਗਾ ਤੇ ਆਪਾਂ ਇਹਦੇ ਤੇ ਕੀਤਾ ਹੋਇਆ ਪੈਚ ਵਰਕ। ਆਹ ਵਾਲਾ ਸੂਟ ਹੈਗਾ, ਇਹਦੀ ਆਹ ਬਾਟਮ ਹੈਗੀ, ਬਾਟਮ ਵਾਲਾ ਪੈਚ ਆਪਾਂ ਸੂਟ ਦੇ ਉੱਪਰ ਲਗਾ ਕੇ ਵਰਕ ਕੀਤਾ ਹੋਇਆ। ਵਰਕ ਦੀ ਫਿਨਿਸ਼ਿੰਗ ਵਗੈਰਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈਗੀ। ਬਾਟਮ ਪ੍ਰਿੰਟਡ ਹੈਗੀ, ਸ਼ਰਟ ਪਲੇਨ ਹੈਗੀ, ਸ਼ਰਟ ਦੇ ਉੱਪਰ ਪੈਚ ਵਰਕ ਕੀਤਾ ਹੋਇਆ ਹੈਗਾ। ਗ੍ਰੇ ਕਲਰ ਦਾ ਸੂਟ ਹੈਗਾ, ਬਿਲਕੁਲ ਲਾਈਟ ਜਿਹਾ ਗ੍ਰੇ ਹੈਗਾ ਤੇ ਨਾਲ ਇਹਦੇ ਆਪਾਂ ਪ੍ਰਿੰਟਡ ਹੀ ਦੁਪੱਟਾ ਲਾਇਆ ਹੈਗਾ, ਫੋਰ ਸਾਈਡ ਲੈਸਸ ਦੇ ਕੇ ਕੰਮ ਕੀਤਾ ਹੋਇਆ। ਬਹੁਤ ਜ਼ਿਆਦਾ ਹੀ ਸੋਹਣਾ ਸੂਟ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਅਗਰ ਤੁਸੀਂ ਇਹਦੇ ਵਿੱਚੋਂ ਸੂਟ ਪਸੰਦ ਕਰਦੇ ਹੋ ਤਾਂ ਮੈਨੂੰ ਸਕਰੀਨਸ਼ਾਟ ਕਰ ਦਿਓ WhatsApp 'ਤੇ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋਗੇ। ਤੇ ਐਵੇਂ ਹੀ ਇੱਕ ਤੁਹਾਨੂੰ ਸੂਟ ਹੋਰ ਦਿਖਾ ਰਹੇ ਹੈਗੇ। ਇਹ ਹੈਗਾ ਜੀ ਆਪਣਾ ਮਸਲੀਨ ਕਾਟਨ ਦੇ ਉੱਪਰ ਸੂਟ, ਮਸਲੀਨ ਕਾਟਨ ਦੇ ਉੱਪਰ ਸੂਟ ਹੋਇਆ ਹੈਗਾ। ਇਹ ਬਿਲਕੁਲ ਲਾਈਟ ਗ੍ਰੀਨ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮਹਿੰਦੀ ਤੋਂ ਥੋੜ੍ਹਾ ਜਿਹਾ ਹਟ ਕੇ ਜੇ ਕਲਰ ਹੈਗਾ, ਪਰ ਬੜਾ ਪਿਆਰਾ ਜਿਹਾ ਸੋਹਣਾ ਜਿਹਾ ਕਲਰ ਆ, ਸੋਬਰ ਜਿਹਾ। ਤੇ ਵਰਕ ਚੈੱਕ ਕਰੋ ਤੁਸੀਂ, ਵਰਕ ਦੀ ਫਿਨਿਸ਼ਿੰਗ ਵਗੈਰਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ। ਵਿੱਚ ਆਪਾਂ ਮਿਰਰ ਦਾ ਕੰਮ ਦਿੱਤਾ ਹੋਇਆ ਹੈਗਾ, ਨੈਕ ਬਣਿਆ ਹੋਇਆ ਤੇ ਇਹ ਵਾਲੇ ਵਿੱਚ ਪੈਨਲ ਜਾ ਰਹੇ ਆ ਇਹਦੇ। ਇਹ ਸੂਟ ਵੀ ਬਹੁਤ ਸੋਹਣਾ, ਜੋ ਕਿ ਤੁਹਾਨੂੰ ਬਹੁਤ ਪਸੰਦ ਆਊਗਾ। ਇਸੇ ਤਰ੍ਹਾਂ ਹੀ ਇੱਕ ਇਹ ਸੂਟ ਹੈਗਾ, ਇਹ ਹੈਗਾ ਗਾ ਜੀ, ਇਹ ਵੀ ਮਸਲੀਨ ਕਾਟਨ ਦੇ ਉੱਪਰ ਹੀ ਸੂਟ ਬਣਿਆ ਹੋਇਆ ਹੈਗਾ। ਇਹ ਹੈਗਾ ਬਿਲਕੁਲ ਮਹਿੰਦੀ ਸ਼ੇਡ, ਮਹਿੰਦੀ ਕਲਰ ਦਾ ਸੂਟ ਹੈਗਾ। ਬਾਕੀ ਕਲਰ ਕੰਟਰਾਸਟ ਵਗੈਰਾ ਚੈੱਕ ਕਰੋ, ਇਹਦਾ ਨੈਕ ਬਣਿਆ ਹੋਇਆ ਹੈਗਾ ਤੇ ਨਾਲ ਇਹਦੇ ਘੇਰੇ ਤੇ ਕੰਮ ਹੋਇਆ ਹੋਇਆ ਹੈਗਾ। ਘੇਰੇ ਦਾ ਵੀ ਕੰਮ ਦੇਖੋ ਤੁਸੀਂ, ਬਹੁਤ ਸੋਹਣਾ ਕੰਮ ਹੋਇਆ ਹੋਇਆ ਘੇਰੇ ਦੇ ਉੱਪਰ। ਇਸ ਤਰ੍ਹਾਂ ਹੀ ਇਹਦੀ ਬਾਜੂ ਬਣੀ ਹੋਈ ਹੈਗੀ ਤੇ ਬਾਕੀ ਆ ਨੈਕ ਚੈੱਕ ਕਰੋ, ਨੈਕ ਤੇ ਵਰਕ ਦੀ ਫਿਨਿਸ਼ਿੰਗ ਵਗੈਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ।
ਇੱਕ ਜੀ ਆਪਣਾ ਇਹ ਵਾਲਾ ਸੂਟ ਹੈਗਾ, ਇਹ ਹੈਗਾ ਜਿਹਨੂੰ ਆਪਾਂ ਮੁਫਤ ਲਾਲ ਦੀ ਕਾਟਨ ਕਹਿ ਦਿੰਦੇ ਹੈਗੇ। ਮੁਫਤ ਲਾਲ ਦੀ ਕਾਟਨ ਦੇ ਉੱਪਰ ਸੂਟ ਰੈਡੀ ਕੀਤਾ ਆਪਾਂ, ਤੁਸੀਂ ਚੈੱਕ ਕਰੋ। ਬਿਲਕੁਲ ਲਾਈਟ ਸ਼ੇਡ, ਸੋਬਰ ਸਰਦਾਰੀ, ਬਿਲਕੁਲ ਲਾਈਟ ਸ਼ੇਡ ਦਾ ਸੂਟ ਹੈਗਾ। ਇਹਦੇ ਆਪਾਂ ਉੱਪਰ ਪੈਨਲ ਜਾਂਦੇ ਨੇ, ਪੈਨਲਾਂ ਦੇ ਵਿਚਕਾਰ ਬੂਟੀਆਂ ਬਣੀਆਂ ਹੋਈਆਂ ਨੇਗੀਆਂ। ਬਿਲਕੁਲ ਲਾਈਟ ਸਕਾਈ ਜਿਹਾ ਕਲਰ ਹੈਗਾ, ਲਾਈਟ ਲਾਈਟ ਜਿਹੇ ਸ਼ੇਡ ਇਹਦੇ ਤੇ ਆਪਾਂ ਵਰਕ ਦੇ ਦਿੱਤੇ ਨੇਗੇ। ਬੜਾ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਹੈਗਾ, ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ। ਇੱਕ ਜੀ ਆਪਾਂ ਇਹ ਕੋਟੇ ਡੋਰੀਏ ਦੇ ਉੱਪਰ ਸੂਟ ਰੈਡੀ ਕੀਤਾ ਹੈਗਾ। ਇਹ ਹੈਗਾ ਜੀ ਕੋਟੇ ਡੋਰੀਏ ਦੇ ਉੱਪਰ ਸੂਟ ਰੈਡੀ ਹੋਇਆ ਵਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਜੀ ਇਹਦਾ ਜਿਹੜਾ ਨੈਕ ਬਣਿਆ ਹੋਇਆ ਹੈਗਾ, ਉਹ ਆਪਣਾ ਆਰੀ ਟਾਂਕੇ ਦੇ ਵਿੱਚ ਬਣਿਆ ਹੋਇਆ ਹੈਗਾ, ਆਰੀ ਵਰਕ ਹੈਗਾ। ਬਾਕੀ ਵਰਕ ਦੀ ਫਿਨਿਸ਼ਿੰਗ ਵਗੈਰਾ ਬਹੁਤ ਹੀ ਜ਼ਿਆਦਾ ਵਧੀਆ ਵਰਕ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਨਾਲ ਇਹਦੇ ਆਪਾਂ ਇਹਦਾ ਨੈਕ ਬਣਾ ਕੇ ਉਹਦੇ ਨੀਚੇ ਆਪਾਂ ਘੇਰੇ ਦੇ ਉੱਪਰ ਵੀ ਆਰੀ ਵਰਕ ਹੋਇਆ ਹੋਇਆ ਹੈਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਲਾਈਟ ਪੀਚ ਜਾਂ ਪੀਲਾ ਜਿਹਾ, ਜਿਹਨੂੰ ਕਹਿੰਦੇ ਪੀਲਾ ਜਿਹਾ ਕਲਰ ਹੈਗਾ, ਤੇ ਲਾਈਟ ਡਾਰਕ ਦਾ ਕਲਰ ਕੰਟਰਾਸਟ ਦਾ ਕੰਬੀਨੇਸ਼ਨ ਵਗੈਰਾ, ਬੜਾ ਪਿਆਰਾ ਸੂਟ ਹੈ ਇਹ। ਤੇ ਇੱਕ ਜੀ ਆਪਣਾ ਆਹ ਵਾਲਾ ਸੂਟ ਬਣਿਆ ਹੋਇਆ, ਤੁਸੀਂ ਮੇਰੀਆਂ ਭੈਣਾਂ ਚੈੱਕ ਕਰ ਸਕਦੀਆਂ ਨੇ। ਇਹ ਵੀ ਕਾਟਨ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ, ਬਿਲਕੁਲ ਬਰੀਕ ਚੈੱਕ ਦਾ ਕਾਟਨ ਹੈਗਾ ਇਹ, ਬਰੀਕ ਜਿਹਾ ਚੈੱਕ ਹੈ ਇਹਦੇ ਬਣਿਆ ਹੋਇਆ, ਤੇ ਕਾਟਨ ਵੀ ਬੜੀ ਪਿਆਰੀ ਹੈਗੀ। ਤੇ ਇਹਦੇ ਆਪਾਂ ਫਰੰਟ ਘੇਰੇ ਤੇ ਕੰਮ ਦਿੱਤਾ ਹੋਇਆ ਹੈਗਾ, ਘੇਰੇ ਦਾ ਕੰਮ ਹੈਗਾ, ਤੁਸੀਂ ਚੈੱਕ ਕਰੋ ਬਿਲਕੁਲ ਨਜ਼ਦੀਕ ਤੋਂ, ਬਹੁਤ ਸੋਹਣਾ ਵਰਕ ਹੋਇਆ ਵਾ। ਨਾਲ ਆਦੇ ਆਪਾਂ ਇਹ ਪਲੇਨ ਬਾਟਮ ਲਗਾਈ ਹੋਈ ਹੈ, ਬਾਟਮ ਦੇ ਉੱਪਰ ਵੀ ਵਰਕ ਹੈਗਾ, ਬਾਟਮ ਦੇ ਉੱਪਰ ਵੀ ਇੱਕ ਫਲਾਰ ਜਿਹਾ ਛੋਟਾ ਜਿਹਾ ਬਣ ਰਿਹਾ ਹੈਗਾ। ਬੜਾ ਪਿਆਰਾ, ਬੜਾ ਸੋਹਣਾ ਕੰਮ ਹੋਇਆ ਵਾ ਇਹਦੇ ਵੀ। ਇਸ ਨੂੰ ਵੀ ਆਪਾਂ ਵੀ ਵਧੀਆ ਸਰਦਾਰੀ ਜਿਹੀ ਲੁੱਕ ਦੇ ਵਿੱਚ ਸਟਿਚਿੰਗ ਕਰਕੇ ਵੀਅਰ ਕਰ ਸਕਦੇ ਹੈਗੇ। ਤੇ ਇਸ ਤਰ੍ਹਾਂ ਹੀ ਮੇਰੀਆਂ ਭੈਣਾਂ ਨੂੰ ਇੱਕ ਮੈਂ ਹੋਰ ਚੀਜ਼ ਦਿਖਾ ਰਹੀ ਹਾਂ। ਇਹ ਹੈਗਾ ਜੀ ਜਿਵੇਂ ਅੱਗੇ ਆਪਣਾ ਹੁਣ ਫੰਕਸ਼ਨ ਸਟਾਰਟ ਹੋਣ ਵਾਲੇ ਨੇਗੇ, ਫੈਸਟੀਵਲਸ ਵੀ ਆ ਰਹੇ ਨੇਗੇ, ਉਹਨਾਂ ਵਾਸਤੇ ਆਪਾਂ ਸੂਟ ਰੈਡੀ ਕੀਤਾ ਸੀਗਾ। ਇਹ ਹੈਗਾ ਆਪਾਂ ਸ਼ਿਮਰ ਦੇ ਉੱਪਰ ਸੂਟ ਰੈਡੀ ਕੀਤਾ, ਸ਼ਿਮਰ ਦਾ ਸਟੱਫ ਲੱਗਿਆ ਹੋਇਆ ਹੈਗਾ ਤੇ ਇਹਦੇ ਤੇ ਆਪਾਂ ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਤੁਸੀਂ ਚੈੱਕ ਕਰੋ, ਆਰੀ ਵਰਕ ਹੋਇਆ ਹੋਇਆ ਹੈਗਾ ਇਹਦੇ ਤੇ। ਆਹ ਦੇਖੋ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ ਇਹ ਵੀ। ਇਹ ਤੇ ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਉੱਪਰ ਪੈਨਲ ਜਾ ਰਹੇ ਆ, ਨੀਚੇ ਕਾਰਨਰਾਂ ਤੇ ਇਹਦੇ ਤੇ ਵਰਕ ਹੋਇਆ ਹੋਇਆ ਹੈਗਾ। ਐਵੇਂ ਹੀ ਇਹਨਾਂ ਦੇ ਬਾਜੂ ਤੇ ਵੀ ਵਰਕ ਹੋਇਆ ਹੋਇਆ, ਬਾਜੂ ਵੀ ਚੈੱਕ ਕਰੋ ਇਹਦੀ। ਡਾਰਕ ਮੈਂ ਉਹ ਹੈਗਾ ਆਪਣਾ ਇਹ ਪਰਪਲ, ਡਾਰਕ ਪਰਪਲ ਜਾਂ ਸ਼ਿਮਰ ਦੇ ਵਿੱਚ ਸੂਟ ਬਣਿਆ ਹੋਇਆ ਇਹ। ਤੇ ਇੱਕ ਜੀ ਆਪਾਂ ਮੋਰ ਪੰਖੀਆ ਸੂਟ ਰੈਡੀ ਕੀਤਾ, ਇਹ ਵੀ ਆਪਾਂ ਸ਼ਿਮਰ ਦੇ ਵਿੱਚ ਹੀ ਰੈਡੀ ਕੀਤਾ ਗਾ। ਇਹ ਵੀ ਤੁਸੀਂ ਚੈੱਕ ਕਰੋ, ਬੜਾ ਹੀ ਪਿਆਰਾ ਜਿਹਾ ਫਰੰਟ ਬਣਿਆ ਹੋਇਆ ਹੈਗਾ। ਫਰੰਟ ਦੇ ਨਾਲ ਹੀ ਉੱਪਰ ਇਹਦੇ ਪੈਨਲ ਜਾ ਰਹੇ ਨੇਗੇ, ਆਰੀ ਵਰਕ ਹੋਇਆ ਹੋਇਆ ਹੈਗਾ। ਆਰੀ ਵਰਕ ਦੇ ਵਿੱਚ ਬੜਾ ਹੀ ਪਿਆਰਾ ਸੂਟ ਬਣਿਆ ਹੋਇਆ, ਬਹੁਤ ਸੋਹਣਾ ਸੂਟ ਲੱਗਦਾ ਇਹ ਵੀ। ਮੇਰੀ ਭੈਣ ਨੇ ਕਿਸੇ ਨੇ ਵੀ ਸੂਟ ਬਾਏ ਕਰਨਾ ਹੋਵੇ ਜਾਂ ਫਿਰ ਤੁਸੀਂ ਆਪਣੀ ਪਸੰਦ ਦਾ ਖੁਦ ਦਾ ਕਲਰ ਕੰਬੀਨੇਸ਼ਨ ਵਗੈਰਾ ਕਰਾਉਣਾ ਹੋਵੇ, ਤਾਂ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਸੂਟ ਰੈਡੀ ਕਰਕੇ ਦੇ ਸਕਦੇ ਹਾਂਗੇ। ਤੁਹਾਡੀ ਆਪਣੀ ਖੁਦ ਦੀ ਪਸੰਦ ਅਗਰ ਹੁੰਦੀ ਹੈਗੀ ਤਾਂ ਤੁਸੀਂ ਦੱਸ ਸਕਦੇ ਹੋਗੇ। ਬਾਕੀ ਜੇ ਤੁਸੀਂ ਇਹਨਾਂ ਦੇ ਵਿੱਚੋਂ ਬਾਏ ਕਰਨੇ ਆ ਤਾਂ ਤੁਸੀਂ ਇਹਨਾਂ 'ਚੋਂ ਵੀ ਆਰਡਰ ਬੁੱਕ ਕਰਵਾ ਸਕਦੇ ਹੋਗੇ। ਬਾਕੀ ਜੀ thank you, ਧੰਨਵਾਦ। ਸਾਡੇ ਚੈਨਲ ਨੂੰ ਵੱਧ।